ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਇੱਕ ਵਾਰ ਫਿਰ ਤੋਂ ਮੇਰੇ ਚੈਨਲ ਰਮਨ ਬੁਟੀਕ ਤੇ ਬਲੌਗ ਦੇ ਵਿੱਚ ਸਵਾਗਤ ਹੈ। ਅੱਜ ਆਪਾਂ ਇਹ ਵਾਲਾ ਮੋਰੀ ਦਾ ਡਿਜ਼ਾਈਨ ਕਰਾਂਗੇ, ਜਿਹਦੇ ਲਈ ਮੈਂ ਇੱਕ ਰੈੱਡ ਕਲਰ ਦੀ ਲੈਸ ਲਿੱਤੀ ਆ। ਇਹਦੇ ਵਿੱਚ ਜਿਹੜੇ ਫਲਾਰ ਹੁੰਦੇ ਨੇ ਉਹਨਾਂ ਨੂੰ ਆਪਾਂ ਕੱਟ ਲੈਣਾ ਵਾ। ਜਿਵੇਂ ਇਹਦੇ ਵਿੱਚ ਨਾ ਅਲੱਗ-ਅਲੱਗ ਤਰ੍ਹਾਂ ਦੇ ਫਲਾਰ ਹੁੰਦੇ ਨੇ, ਉਹ ਤੁਸੀਂ ਮਤਲਬ ਉਵੇਂ ਦੀ ਲੈਸ ਲੈ ਸਕਦੇ ਹੋ ਜਿਹਦੇ ਵਿੱਚ ਫਲਾਰ ਬਣੇ ਹੋਣ। ਤੇ ਇਹਨਾਂ ਨੂੰ ਕੱਟ ਕੇ ਇਹਨਾਂ ਦੀ ਸਾਈਡ ਤੇ ਧਾਗੇ ਹੁੰਦੇ ਨੇ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਕੱਟ ਲੈਣਾ ਵਾ ਸਫਾਈ ਦੇ ਨਾਲ, ਤਾਂ ਕਿ ਆਪਾਂ ਨੂੰ ਇੱਕ ਪ੍ਰੋਪਰ ਸ਼ੇਪ ਦੇ ਵਿੱਚ ਫਲਾਰ ਮਿਲ ਜੇ। ਤੇ ਇਹਨਾਂ ਨੂੰ ਕੱਟਣ ਤੋਂ ਬਾਅਦ ਆਪਾਂ ਸਾਰੇ ਇੱਕ ਵਾਰ ਕੱਟ ਕੇ ਇਕੱਠੇ ਕਰ ਲਾਂਗੇ। ਤੁਸੀਂ ਕੋਈ ਚੌੜੀ ਲੈਸ ਵੀ ਲੈ ਸਕਦੇ ਹੋ, ਹਨਾ, ਬਰੀਕ, ਬਹੁਤ ਹੀ ਬਰੀਕ ਤਾਂ ਨਹੀਂ ਲੈਣੀ ਹੈਗੀ, ਜਿਵੇਂ ਚੌੜੀ ਲੈਸ ਹੁੰਦੀ ਹੈ ਨਾ, ਉਹ ਵੀ ਤੁਸੀਂ ਲੈ ਸਕਦੇ ਹੋ। ਤੇ ਹੁਣ ਜਿਵੇਂ ਪੌਂਚਾ ਬਣਾ ਲਿਆ ਸੀਗਾ, ਇਸ ਤਰ੍ਹਾਂ 3-3 ਇੰਚ ਦੇ ਗੈਪ ਤੇ ਮੈਂ ਇੱਕ ਫਲਾਰ ਜੇ ਹਾਰਟ ਸ਼ੇਪ ਸੀਗੇ ਇਹ, ਉਹ ਵਾਲੇ ਅਟੈਚ ਕੀਤੇ ਨੇ। ਪਹਿਲਾਂ ਨਿਸ਼ਾਨ ਲਾ ਲੈਣੇ ਆ 3-3 ਇੰਚ ਦੇ ਗੈਪ ਤੇ। ਤੁਸੀਂ ਚਾਹੇ 2 ਤੇ ਵੀ ਲਾ ਸਕਦੇ ਹੋ, ਬਟ ਵਿੱਚ ਆਪਾਂ ਟਾਹਣੀਆਂ ਬਣਾ ਰਹੇ ਹਾਂ, ਇਹਦੇ ਲਈ ਮੈਂ 3 ਇੰਚ ਦਾ ਗੈਪ ਰੱਖਿਆ ਵਾ ਤੇ 3 ਇੰਚ ਦਾ ਗੈਪ ਤੁਸੀਂ ਰੱਖ ਸਕਦੇ ਹੋ। ਇਸ ਤਰ੍ਹਾਂ ਚਾਹੇ ਤੁਸੀਂ ਇਹਨੂੰ ਗਲੂ ਦੇ ਨਾਲ ਵੀ ਪਹਿਲਾਂ ਅਟੈਚ ਕਰ ਲਓ, ਤਾਂ ਕਿ ਐਵੇਂ ਰੱਖਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਤੇ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਰੱਖ ਕੇ ਇਹਦੇ ਉੱਪਰ ਇੱਕ ਵਾਰ ਡਬਲ ਸਿਲਾਈ ਨਾਲ ਪੱਕਾ ਕਰ ਦੇਣਾ ਵਾ। ਤੇ ਇਹ ਦੇਖੋ, ਆਪਣੀ ਜਿਹੜੀ ਹੈਗੀ ਇੱਕ ਫਰਸਟ ਲਾਈਨ ਜਿਹੜੀ ਹੈਗੀ ਆ ਰੈਡੀ ਹੋ ਜੂਗੀ। ਆਪਾਂ ਨੂੰ ਇਹਦੇ ਵਿੱਚ ਟਾਹਣੀਆਂ ਦੀ ਸ਼ੇਪ ਬਣਾਉਣੀ ਆ। ਇਹ ਰੈਡੀ ਹੋ ਗਈ ਆਪਣੀ ਪਹਿਲੀ ਇੱਕ ਲਾਈਨ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੈਪ ਹੈਗਾ ਵਾ। ਚੌਕ ਦੀ ਮਦਦ ਦੇ ਨਾਲ ਆਪਾਂ ਟਹਿਣੀ ਬਣਾਵਾਂਗੇ, ਰੈਂਡਮ ਹੀ ਬਣਾਉਣੀ ਆ ਟਹਿਣੀ, ਬਟ ਇਹਦਾ ਕਿ ਐਂਡ ਪੁਆਇੰਟ ਇਕੁਅਲ ਜਿਹਾ ਹੋਵੇ, ਉੱਪਰ ਨੀਚੇ ਨਾ ਹੋਵੇ। ਸਾਈਡਾਂ ਵਾਲੀਆਂ ਟਾਹਣੀਆਂ ਤੁਸੀਂ ਉੱਪਰ ਨੀਚੇ ਕਰ ਸਕਦੇ ਆ। ਇਸ ਤਰ੍ਹਾਂ ਇਹਦੇ ਵਿੱਚ ਮੈਂ ਕੰਟਰਾਸਟ ਧਾਗਾ ਪਾਇਆ ਸੀਗਾ, ਕਿਉਂਕਿ ਸ਼ਰਟ ਦੇ ਵਿੱਚ ਨਾ ਰੈੱਡ ਕਲਰ ਦੀ ਕਢਾਈ ਸੀਗੀ ਤੇ ਉਹਦੇ ਲਈ ਵਿੱਚ ਮੈਂ ਫਿਰ ਰੈੱਡ ਦੀ ਆਪਾਂ ਸ਼ਰਟ ਤੇ ਪਾਈਪਿੰਗ ਵੀ ਰੈੱਡ ਹੀ ਦਿੱਤੀ ਸੀਗੀ, ਇਹਦੇ ਲਈ ਮੈਂ ਰੈੱਡ ਧਾਗਾ ਤੇ ਰੈੱਡ ਲੇਸ ਦਾ ਇਸਤੇਮਾਲ ਕੀਤਾ ਵਾ, ਯੂਜ਼ ਕੀਤਾ ਵਾ। ਤੇ ਮਸ਼ੀਨ ਦੀ ਲਾਈਟ ਕਰਕੇ ਪ੍ਰੋਪਰ ਨਹੀਂ ਨਜ਼ਰ ਆਇਆ ਸੀ, ਮੈਂ ਤੁਹਾਨੂੰ ਲਾਈਟ ਬੰਦ ਕਰਕੇ ਦਿਖਾਉਂਦੀ ਹਾਂ। ਇਸ ਤਰ੍ਹਾਂ ਜਿਹੜਾ ਹੈਗਾ ਇੱਕ ਉੱਪਰ ਫਲਾਰ ਲਾ ਦਿੱਤਾ ਤੇ ਉਸੇ ਤਰ੍ਹਾਂ ਹੀ ਪਹਿਲਾਂ ਸਿੱਧੀ ਜਿਹੜੀ ਹੈਗੀ ਆਪਾਂ ਧਾਗੇ ਸਟਿਚਿੰਗ ਕੀਤੀ ਆ, ਉੱਪਰ ਜਾ ਕੇ ਪੱਕਾ ਕਰ ਦਿੱਤਾ ਤੇ ਉਹਨੂੰ ਬੈਕ ਘੁਮਾ ਲਿਆ, ਤਾਂ ਕਿ ਜਿਹੜੀ ਧਾਗੇ ਦੀ ਜਿਹੜੀ ਸਿਲਾਈ ਆ ਉਹ ਡਬਲ ਹੋ ਕੇ ਵਿਜ਼ੀਬਲ ਹੋ ਜਾਵੇ। ਤੇ ਤੁਸੀਂ ਇਹਨੂੰ ਇੱਥੇ ਐਂਡ ਤੱਕ ਵੀ ਘੁਮਾ ਕੇ ਲੈ ਕੇ ਆ ਸਕਦੇ ਹੋ, ਜਾਂ ਜਿੱਥੇ ਟਾਹਣੀ ਆਪਾਂ ਸੈਕਿੰਡ ਟਾਹਣੀ ਸ਼ੁਰੂ ਕੀਤੀ ਆ ਉੱਥੋਂ ਵੀ ਆਪਾਂ ਘੁਮਾ ਸਕਦੇ ਹਾਂ। ਇਸ ਤਰ੍ਹਾਂ ਥੋੜ੍ਹਾ ਜਿਹਾ ਰਾਊਂਡ ਸ਼ੇਪ ਦੇ ਵਿੱਚ ਇਹਨੂੰ ਦੇਣਾ ਵਾ, ਤਾਂ ਕਿ ਟਾਹਣੀ ਥੋੜ੍ਹੀ ਜਿਹੀ ਨੀਚੇ ਨੂੰ ਝੁਕੀ ਹੋਈ ਜੀ ਲੱਗੇ ਆਪਾਂ ਨੂੰ। ਤੇ ਇਸੇ ਤਰ੍ਹਾਂ ਇਹਦੇ ਵੀ ਐਂਡ ਪੁਆਇੰਟ ਤੇ ਇੱਕ ਇਹ ਵਾਲਾ ਫਲਾਰ ਜਿਹੜਾ ਹੈਗਾ ਵਾ ਪੱਕਾ ਕਰ ਦੇਣਾ ਵਾ ਸਿਲਾਈ ਦੇ ਨਾਲ। ਤੇ ਇਹਨੂੰ ਇਸੇ ਤਰ੍ਹਾਂ ਫਿਰ ਬੈਕ ਘੁਮਾ ਕੇ ਜਿੱਥੇ ਪਹਿਲੀ ਸਿਲਾਈ ਲੱਗੀ ਆ ਉੱਥੇ ਹੀ ਦੂਸਰੀ ਸਿਲਾਈ ਚਲਾਉਣੀ ਆ।
ਸਿਲਾਈ ਜਿਹੜੀ ਹੈਗੀ ਆ ਉਹਦੇ ਉੱਪਰ ਆਉਣੀ ਚਾਹੀਦੀ ਆ, ਤਾਂ ਹੀ ਧਾਗਾ ਜਿਹੜੀ ਧਾਗੇ ਦੀ ਲਾਈਨ ਆ ਜਿਹੜੀ ਉਹ ਵਿਜ਼ੀਬਲ ਹੋਊਗੀ, ਕਿਉਂਕਿ ਸਿੰਗਲ ਧਾਗੇ ਦੀ ਲਾਈਨ ਜਿਹੜੀ ਸਟਿਚਿੰਗ ਹੋਊਗੀ ਉਹ ਇੰਨੀ ਨਹੀਂ ਦਿਖਣੀ ਹੈਗੀ, ਇਸ ਲਈ ਆਪਾਂ ਡਬਲ ਕਰਨੀ ਆ ਉਹ। ਤੇ ਇਸੇ ਤਰ੍ਹਾਂ ਹੀ ਜਿਹੜੀ ਥਰਡ ਟਹਿਣੀ ਹੈਗੀ ਆ ਉਹ ਵੀ ਇਸ ਤਰ੍ਹਾਂ ਬਣਾ ਲਾਂਗੇ, ਇੱਕ ਐਂਡ ਤੇ ਫਲਾਰ ਲਗਾ ਲਾਂਗੇ ਇਹਦੇ ਵੀ। ਤੇ ਫਿਰ ਇਹਦੀ ਸੂਈ ਵਿੱਚ ਰੱਖ ਕੇ ਨਾ ਫਿਰ ਟਰਨ ਕਰਨਾ ਵਾ ਜਿਹੜਾ ਕੱਪੜਾ। ਤੇ ਦੇਖੋ ਮੈਂ ਸਿਰਫ ਜਿਹੜੀ ਸਟਿਚਿੰਗ ਦੀ ਲਾਈਨ ਆ ਉਹਦੇ ਉੱਪਰ ਉੱਪਰ ਹੀ ਲਾਈਨ ਲੈ ਕੇ ਜਾ ਰਹੀ ਹਾਂ ਪੂਰੀ। ਤੇ ਇੱਕ ਤੁਹਾਨੂੰ ਮੈਂ ਹੋਰ ਟਹਿਣੀ ਬਣਾ ਕੇ ਦਿਖਾ ਦਿੰਦੀ ਆ। ਦੇਖੋ ਨੀਚੇ ਤੋਂ ਸਟਾਰਟ ਕੀਤਾ ਵਾ ਆਪਾਂ, ਇਸ ਤਰ੍ਹਾਂ ਪੂਰੇ ਉੱਪਰ ਤੱਕ ਜਿਹੜੀ ਹੈਗੀ ਆ ਸਟਿਚਿੰਗ ਕਰ ਲੈਣੀ ਆ। ਉੱਪਰ ਦੀ ਜਿਹੜੀ ਲਾਈਨ ਆ ਉਹ ਤੋਂ ਥੋੜ੍ਹਾ ਜਿਹਾ ਗੈਪ ਰੱਖ ਕੇ ਕਰਨਾ ਵਾ, ਪੂਰਾ ਐਂਡ ਤੱਕ ਨਹੀਂ ਲੈ ਕੇ ਜਾਣਾ ਹੈਗਾ। ਜਿਹੜੀ ਆਪਣੀ ਉੱਪਰ ਲਾਸਟ ਜਿਹੜੀ ਸਿਲਾਈ ਹੋਊਗੀ ਉੱਥੇ ਐਂਡ ਤੋਂ ਥੋੜ੍ਹਾ ਜਿਹਾ ਨੀਚੇ ਜਾ ਕੇ ਇੱਕ ਫਲਾਰ ਰੱਖ ਦੇਣਾ ਵਾ, ਇੱਥੇ ਪੱਕਾ ਕਰ ਦੇਣਾ ਵਾ। ਫਿਰ ਸੂਈ ਵਿੱਚ ਰੱਖ ਕੇ ਕੱਪੜੇ ਨੂੰ ਘੁਮਾਉਣਾ ਵਾ। ਉਹੀ ਸਿਲਾਈ ਦੇ ਜਿੱਥੇ ਹੁਣ ਮੈਂ ਟਹਿਣੀ ਤੋਂ ਸਟਾਰਟ ਕਰਾਂਗੀ, ਇੱਥੇ ਟਹਿਣੀ ਤੱਕ ਹੀ ਲੈ ਕੇ ਜਾਊਂਗੀ ਇਹ ਵਾਲੀ ਸਿਲਾਈ। ਇੱਥੋਂ ਹੁਣ ਦੂਸਰੀ ਟਹਿਣੀ ਤੋਂ ਆਪਾਂ ਮੋੜ ਲਾਂਗੇ ਉੱਧਰਲੀ ਸਾਈਡ ਤੇ ਨੂੰ। ਦੇਖੋ ਇਹ ਮੋੜ ਲਈ, ਮੈਂ ਥੋੜ੍ਹਾ ਜਿਹਾ ਘੁਮਾ ਕੇ ਕੀਤਾ ਵਾ। ਹੁਣ ਇੱਥੇ ਵੀ ਇੱਕ ਫਲਾਰ ਰੱਖ ਦਾਂਗੇ ਆਪਾਂ। ਇੱਥੇ ਵੀ ਇਹਦੀ ਡਬਲ ਪੱਕੀ ਸਿਲਾਈ ਕਰ ਦੇਣੀ ਹੈ, ਜਿਹੜਾ ਫਲਾਰ ਜਿਹੜਾ ਨਿਕਲੇ ਨਾ। ਉਸੇ ਤਰ੍ਹਾਂ ਹੀ ਬੈਕ ਉਹੀ ਸਿਲਾਈ ਦੇ ਉੱਪਰ ਆਪਾਂ ਸਿਲਾਈ ਫੇਰ ਕਰ ਦਿੱਤੀ ਆ। ਇੱਥੋਂ ਆਪਾਂ ਦੂਸਰੀ ਟਹਿਣੀ ਵੱਲ ਨੂੰ ਮੋੜ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਸਿੰਪਲ ਜਿਹੇ ਪੌਂਚੇ ਨੂੰ ਆਪਾਂ ਇਸ ਤਰ੍ਹਾਂ ਥੋੜ੍ਹੀ ਜਿਹੀ ਲੈਸ ਇਹਦੇ ਵਿੱਚ ਯੂਜ਼ ਹੁੰਦੀ ਹੈ, ਕੋਈ ਜ਼ਿਆਦਾ ਲੈਸ ਵੀ ਨਹੀਂ ਯੂਜ਼ ਹੁੰਦੀ ਹੈਗੀ। ਤੇ ਇਹ ਆਪਣੀ ਹੋ ਗਈ। ਇਸੇ ਤਰ੍ਹਾਂ ਬਾਕੀ ਇਹਦੀ ਪੌਂਚੇ ਦੇ ਵਿੱਚ ਵੀ ਆਪਾਂ ਟਹਿਣੀਆਂ ਬਣਾ ਲਾਂਗੇ, ਜਿੰਨਾ ਕੁ ਤੁਹਾਡਾ ਪੌਂਚਾ ਵਾ। ਮੇਰੀ 4 ਟਹਿਣੀਆਂ ਬਣੀਆਂ ਸੀਗੀਆਂ ਇੱਕ ਪੌਂਚੇ ਦੇ ਵਿੱਚ, ਤੇ ਇਸੇ ਤਰ੍ਹਾਂ ਆਪਾਂ ਬਾਕੀ ਦੇ ਸਾਰੀ ਵੀ ਟਹਿਣੀਆਂ ਬਣਾ ਲਾਂਗੇ। ਦੇਖੋ ਇੱਕ ਸਿੰਪਲ ਸਲਵਾਰ ਨੂੰ ਕਿੰਨਾ ਸੋਹਣਾ ਲੈਸ ਦੇ ਨਾਲ ਡਿਜ਼ਾਈਨ ਕੀਤਾ ਵਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰਿਓ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਡੀਓ ਇਸ ਤਰ੍ਹਾਂ ਦੀ ਹੋਰ ਦੇਖਣ ਦੇ ਲਈ। ਤੇ ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।